ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਆਪਣੇ YouTube channel ਤੇ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣਾ ਸਿੰਗਾਪੁਰ ਵਿੱਚ ਹੈਗਾ ਜੀ ਬੱਤੀਵਾਂ ਦਿਨ ਤੇ ਇਸ ਟਾਈਮ ਆਪਾਂ ਆਪਣੀ ਵਰਕ ਸਾਈਟ ਤੇ ਆ, ਕੰਮ ਤੇ। ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਇੱਕ ਇੰਪੋਰਟੈਂਟ ਜਾਣਕਾਰੀ ਦੇਣੀ ਆ, ਕਿਉਂਕਿ ਕਿਸੇ ਬਾਈ ਦਾ ਆਪਣੇ ਕੋਲੇ ਸਵਾਲ ਆਇਆ ਸੀਗਾ ਵੀ ਸਿੰਗਾਪੁਰ ਵਿੱਚ ਆਉਣ ਦਾ ਫਾਇਦਾ ਹੈ ਕਿ ਨਹੀਂ ਹੈ, ਜਾਂ ਮਤਲਬ ਕਹਿਣ ਤੋਂ ਭਾਵ ਹੈ ਵੀ ਸਿੰਗਾਪੁਰ ਵਿੱਚ ਜਿਹੜਾ ਵਰਕਰ ਆਉਂਦਾ ਉਹਨੂੰ ਕੰਮ ਪ੍ਰੋਪਰ ਮਿਲ ਜਾਂਦਾ ਜਾਂ ਨਹੀਂ ਮਿਲਦਾ, ਕੋਈ ਕੰਮ ਭਾਲਣ 'ਚ ਪਰੇਸ਼ਾਨੀ ਤਾਂ ਨਹੀਂ ਹੁੰਦੀ। ਕੰਮ ਦੀ ਬਈ ਗੱਲ ਐਂ, ਆਪਾਂ ਤੁਹਾਨੂੰ ਸਾਫ਼-ਸਾਫ਼ ਜਿਹੜੀ ਗੱਲ ਕਲੀਅਰ ਕਰ ਦਈਏ ਕਿ ਸਿੰਗਾਪੁਰ ਵਿੱਚ ਕੰਮ ਬਿਲਕੁਲ ਨਹੀਂ ਆ, ਇੱਥੇ ਆਉਣ ਦਾ ਕੋਈ ਵੀ ਫਾਇਦਾ ਨਹੀਂ। ਪਰ ਇਹ ਗੱਲ ਸਿਰਫ ਉਸ ਬੰਦੇ ਦੇ ਵਾਸਤੇ ਹੈ ਜਿਹੜਾ ਬੰਦਾ ਕੰਮ ਕਰਨਾ ਹੀ ਨਹੀਂ ਚਾਹੁੰਦਾ, ਮਤਲਬ ਕੰਮ ਤੋਂ ਟਲਦਾ। ਅਤੇ ਬਾਕੀ ਬੰਦਿਆਂ ਲਈ, ਜਿਹੜੇ ਬੰਦੇ ਕੰਮ ਕਰਨ ਆ ਰਹੇ ਆ, ਮਿਹਨਤੀ ਆ, ਉਹਨਾਂ ਵਾਸਤੇ ਸਿੰਗਾਪੁਰ ਵਿੱਚ ਬਹੁਤ ਕੰਮ ਆ। ਅਤੇ ਜਿਹੜੇ ਬੰਦੇ ਨੇ ਕੰਮ ਕਰਨਾ ਹੀ ਨਹੀਂ ਹੈ ਨਾ, ਉਹਨਾਂ ਵਾਸਤੇ ਤਾਂ ਕੈਨੇਡਾ, ਅਮੈਰੀਕਾ 'ਚ ਵੀ ਕੰਮ ਹੈ ਨਹੀਂ ਅਤੇ ਸਿੰਗਾਪੁਰ ਵਿੱਚ ਵੀ ਹੈ ਨਹੀਂ, ਦੁਬਈ, ਜਿਹੜੇ ਹੋਰ ਦੇਸ਼ ਜਾਂਦੇ ਆ ਉਹਨਾਂ ਵਿੱਚ ਵੀ ਕੰਮ ਹੈ ਨਹੀਂ। ਬਾਹਲੀ ਗੱਲ ਕੀ ਹੈ ਵੀ ਉਹਨਾਂ ਖਾਤਰ ਤਾਂ ਇੰਡੀਆ ਵਿੱਚ ਵੀ ਕੰਮ ਹੈ ਨਹੀਂ ਗਾ ਹੈ ਨਾ, ਘਰੇ ਬੈਠਿਆਂ ਕੋਲੇ। ਅਤੇ ਜੇ ਆਪਾਂ ਗੱਲ ਕਰੀਏ ਸਿੰਗਾਪੁਰ ਵਿੱਚ ਕੰਮ ਦੀ, ਸਿੰਗਾਪੁਰ ਵਿੱਚ ਜ਼ਿਆਦਾ ਬੰਦੇ ਆ ਜਿਹੜੇ ਕੰਪਨੀ ਰਾਹੀਂ ਆਉਂਦੇ ਆ ਅਤੇ ਕੰਮ ਭਾਲਣ ਦੀ ਜ਼ਿੰਮੇਵਾਰੀ ਜਿਹੜੀ ਕੰਪਨੀਆਂ ਦੀ ਹੁੰਦੀ ਆ। ਜਦੋਂ ਵੀ ਤੁਹਾਨੂੰ ਕੋਈ ਕੰਪਨੀ ਦੋ ਸਾਲਾਂ ਦਾ, ਸਾਲ ਦਾ ਵਰਕ ਪਰਮਿਟ ਦਿੰਦੀ ਹੈ, ਤਾਂ ਜਿਸ ਦਿਨ ਉਸਨੇ ਵਰਕ ਪਰਮਿਟ ਤੁਹਾਨੂੰ ਦੇ ਤਾ, ਤਾਂ ਉਸ ਦਿਨ ਤੋਂ ਹੀ ਤੁਹਾਡੀ ਜਿਹੜੀ ਫੀਸ ਹੈ ਉਹਨਾਂ ਨੂੰ ਸਰਕਾਰ ਨੂੰ ਦੇਣੀ ਪੈਂਦੀ ਹੈ। ਇਸ ਕਰਕੇ ਕੋਈ ਵੀ ਕੰਪਨੀ ਜਦੋਂ ਤੁਹਾਨੂੰ ਰਿਕੁਆਇਰ ਕਰਦੀ ਆ ਤਾਂ ਉਹ ਤੁਹਾਨੂੰ ਵਿਹਲਾ ਨਹੀਂ ਬੈਠਣ ਦਊਗੀ, ਹੈ ਨਾ। ਜਦੋਂ ਉਹ ਫੀਸ ਤੁਹਾਡੀ ਭਰ ਰਹੀ ਹੈ ਤਾਂ ਸਿੱਧੀ ਗੱਲ ਹੈ ਵੀ ਵਿਹਲਾ ਕੋਈ ਨਹੀਂ ਬਹਾਊ, ਵਿਹਲਾ ਬਹਾ ਕੇ ਕੌਣ ਖਵਾਊਗਾ? ਇਸ ਕਰਕੇ ਸਾਨੂੰ ਕੰਮ ਰੈਗੂਲਰ ਮਿਲਦਾ ਰਹੂਗਾ। ਦੂਜੀ ਗੱਲ ਇਹ ਬਈ ਸਿੰਗਾਪੁਰ ਜਿਹੜਾ ਇੱਕ ਇੰਡਸਟਰੀਅਲ ਏਰੀਆ, ਇੱਥੇ ਬਹੁਤ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਆ, ਅਮੈਰੀਕਨ ਲੋਕ ਆ, ਚਾਈਨੀਜ਼ ਲੋਕ ਆ, ਜਿਹੜੇ ਬਿਲੀਨੀਅਰ ਲੋਕ ਆ, ਉਹ ਇੱਥੇ ਪੈਸਾ ਆਪਣਾ ਜਿਹੜਾ ਐਡਜਸਟ ਕਰ ਰਹੇ ਆ। ਤਾਂ ਇਸ ਕਰਕੇ ਕੰਮ ਨਾ ਮਿਲਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ। ਨਵੇਂ ਨਵੇਂ ਪ੍ਰੋਜੈਕਟ ਅਤੇ ਬਿਲਡਿੰਗਾਂ ਬਹੁਤ ਵੱਡੀਆਂ ਵੱਡੀਆਂ ਤਿਆਰ ਹੁੰਦੀਆਂ, ਬਹੁਤ ਕੰਮ, ਜਾਣੀ ਕਿ ਬਹੁਤ ਕੰਮ ਹੈ ਇੱਥੇ। ਇਕੱਲੇ ਕੰਪਨੀਆਂ ਵਿੱਚ ਹੀ ਨਹੀਂ, ਵੇਅਰ ਹਾਊਸ ਹੋ ਗਏ, ਸ਼ੋਪ ਹੋ ਗਈਆਂ, ਮਾਲ ਹੋ ਗਏ, ਇੱਥੇ ਕਾਫੀ ਕੰਮ ਮਿਲ ਜਾਂਦਾ। ਜਿਹੜੇ ਬੰਦੇ ਆਪਣੇ ਕੰਪਨੀ ਰਾਹੀਂ ਆਉਂਦੇ ਆ, ਉਹਨਾਂ ਨੂੰ ਤਾਂ ਜ਼ਿਆਦਾ ਕੰਸਟਰਕਸ਼ਨ ਸਾਈਟਾਂ 'ਤੇ ਹੀ ਕੰਮ ਮਿਲਦਾ, ਅਤੇ ਜਾਂ ਜਿਹੜੇ ਓਪਨ ਵਰਕ ਪਰਮਿਟ ਵਾਲੇ ਹੈਗੇ ਉਹਨਾਂ ਨੂੰ ਡਿਲੀਵਰੀ ਦੇ ਕੰਮ ਹੋ ਗਏ, ਕਿਸੇ ਸ਼ੋਪ 'ਚ ਕੰਮ ਹੋ ਗਿਆ ਜਾਂ ਕਿਸੇ ਵੇਅਰ ਹਾਊਸ 'ਚ ਕੰਮ ਹੋ ਗਿਆ, ਇਸ ਤਰ੍ਹਾਂ ਕੰਮ ਮਿਲ ਜਾਂਦੇ ਆ। ਅਤੇ ਜਿਹੜੇ ਮੁੰਡੇ ਸਟੱਡੀ ਬੇਸ 'ਤੇ ਆਉਂਦੇ ਆ, ਸਟੱਡੀ ਬੇਸ ਵਾਲਿਆਂ ਦਾ ਥੋੜ੍ਹਾ ਜਿਹਾ ਔਖਾ ਹੁੰਦਾ ਵੀ ਇਹਨਾਂ ਨੂੰ ਕੰਮ ਕਰਨਾ ਅਲਾਊਡ ਨਹੀਂ ਹੁੰਦਾ। ਇਸ ਕਰਕੇ ਜਿਹੜਾ ਹੁੰਦਾ ਇਹਨਾਂ ਨੂੰ ਚੋਰੀ ਛਪੋਰੀ ਜੇ ਕੰਮ ਕਰਨਾ ਪੈਂਦਾ।
ਅਤੇ ਇਹਦੇ ਚਲੋ ਟਾਈਮ ਪਾਸ ਹੋਈ ਜਾਂਦਾ, ਪਰ ਇਹਦੇ ਨੁਕਸਾਨ ਬਹੁਤ ਆ, ਕਿਉਂਕਿ ਸਿੰਗਾਪੁਰ ਦੇ ਜਿਹੜੇ ਰੂਲ ਆ ਉਹ ਬਹੁਤ ਜ਼ਿਆਦਾ ਸਖਤੀ ਆ, ਕਿਉਂਕਿ ਉਹ ਸਾਨੂੰ ਇੱਕ ਵੱਡਾ ਫਾਈਨ ਜੁਰਮਾਨਾ ਵੀ ਪਾ ਸਕਦੇ ਆ, ਜਾਂ ਕਹਿ ਲਓ ਵੀ ਬਲੈਕ ਲਿਸਟ ਵੀ ਕਰ ਸਕਦੇ ਆ। ਅਤੇ ਕੰਮ ਦੀ ਗੱਲ ਬਾਈ ਜਿਵੇਂ ਆਪਾਂ ਤੁਹਾਨੂੰ ਦੱਸੀ ਆ, ਕੰਮ ਸਿੰਗਾਪੁਰ ਵਿੱਚ ਬਹੁਤ ਹੈਗਾ ਜਿਹਨੇ ਕਰਨਾ। ਤਾਂ ਜਿਹੜਾ ਬੰਦਾ ਆਪਣੇ ਜੇਬ 'ਚੋਂ ਪੈਸੇ ਲਾ ਕੇ ਹੈ ਨਾ ਸਿੰਗਾਪੁਰ ਵਿੱਚ ਆ ਰਿਹਾ, ਅਤੇ ਆਪਣੀ ਸਲਾਹ ਇਹੀ ਆ ਵੀ ਉਹ ਕੋਈ ਗਲਤੀ ਨਹੀਂ ਕਰ ਰਿਹਾ, ਪਰ ਸ਼ਰਤ ਇਹੀ ਹੈ ਕਿ ਬੰਦਾ ਕੰਮ ਕਰਨ ਵਾਲਾ ਹੋਵੇ। ਕੰਮ ਔਖਾ ਸੌਖਾ ਦੋਨੇ ਤਰ੍ਹਾਂ ਦਾ ਮਿਲ ਜਾਂਦਾ, ਅਤੇ ਕੰਮ ਕਰਨ ਵਾਲਾ ਬੰਦਾ ਤਾਂ ਉਹ ਸਿੰਗਾਪੁਰ ਵਿੱਚ ਭੁੱਖਾ ਨਹੀਂ ਮਰੇਗਾ, ਹੈ ਨਾ। ਲੰਮੇ ਟਾਈਮ ਲਈ ਉਹ ਦਸ ਸਾਲਾਂ ਲਈ, ਵੀਹ ਸਾਲਾਂ ਲਈ, ਜਿਵੇਂ ਮਰਜ਼ੀ ਉਹ ਕੰਮ ਕਰ ਸਕਦਾ। ਦੂਜਾ ਐਂ ਹੁੰਦਾ ਇੱਥੇ ਉਹ ਜਿਵੇਂ ਕੈਨੇਡਾ ਜਾਂ ਅਮੈਰੀਕਾ ਜਾਂਦੇ ਆ ਬੰਦੇ, ਉਹ ਆਪਣੇ ਜਾਂਦੇ ਆ ਸਟੱਡੀ ਬੇਸ 'ਤੇ। ਸਟੱਡੀ ਬੇਸ 'ਤੇ ਉਹਨਾਂ ਦਾ ਕੰਮ ਉਹਨਾਂ ਨੂੰ ਆਪ ਭਾਲਣਾ ਪੈਂਦਾ ਗਾ। ਇਸ ਕਰਕੇ ਹੈ ਨਾ ਆਪਾਂ ਇਹ ਗੱਲ ਸੁਣਦੇ ਰਹਿੰਦੇ ਹਾਂ ਵੀ ਕੰਮ ਹੈ ਜਾਂ ਨਹੀਂ ਹੈ, ਕੰਮ ਮਿਲੂ ਜਾਂ ਨਹੀਂ ਮਿਲੂ, ਇਹ ਗੱਲ ਨਹੀਂ ਹੁੰਦੀ। ਜਿਹੜੇ ਬੰਦੇ ਸਿੰਗਾਪੁਰ ਆਉਂਦੇ ਆ ਉਹ ਜ਼ਿਆਦਾਤਰ ਕੰਪਨੀ ਰਾਹੀਂ ਆਉਂਦੇ ਆ, ਅਤੇ ਕੰਪਨੀ ਰਾਹੀਂ ਆਉਣ ਦੀ ਮੈਂ ਸਲਾਹ ਤੁਹਾਨੂੰ ਦਊਂਗਾ। ਕੰਪਨੀ ਰਾਹੀਂ ਆਉਣਾ ਚਾਹੀਦਾ, ਕਿਉਂਕਿ ਉਹ ਕੰਮ ਭਾਲਣ ਦੀ ਜ਼ਿੰਮੇਵਾਰੀ ਕੰਪਨੀ ਦੀ ਹੁੰਦੀ ਹੈ, ਤੁਸੀਂ ਸਿਰਫ ਕਰਨਾ ਹੁੰਦਾ ਜਾ ਕੇ। ਪਰ ਗੱਲ ਇਹ ਆ ਵੀ ਕੰਪਨੀ ਦੇਖ ਕੇ ਆਵੇ, ਕੰਪਨੀ ਚੰਗੀ ਹੋਣੀ ਚਾਹੀਦੀ ਹੈ, ਪੁਰਾਣੀ ਹੋਣੀ ਚਾਹੀਦੀ ਹੈ, ਸਿੰਗਾਪੁਰ ਵਿੱਚ ਲੌਂਗ ਟਾਈਮ ਤੋਂ ਕੰਮ ਕਰਦੀ ਹੋਣੀ ਚਾਹੀਦੀ ਹੈ, ਤਾਂ ਫਿਰ ਉਹ ਕੰਪਨੀ ਵਧੀਆ ਕੰਮ ਦੇਈ ਜਾਂਦੀ ਹੈ। ਤਾਂ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਧੰਨਵਾਦ।